ਸਾਧੂ ਸਤਜੁਗ ਬੀਤਿਆ, ਅੱਧ ਸਿਲੀ ਤ੍ਰੇਤਾ ਆਇਆ, ਮੌਜ ਵਿੱਚ ਹੀ ਮੌਜ ਬਣ ਗਈ ਬਈ। ਅਹਿਲਿਆ ਕਹਿੰਦੀ ਮੈਂ ਕਸੂਰ ਨਹੀਂ ਕੀਤਾ ਕੋਈ, ਪਰ ਮੈਨੂੰ ਆ ਪੱਥਰ ਬਣਨ ਦਾ ਦੇਤਾ ਸਰਾਪ ਮੇਰੇ ਹੀ ਘਰ ਵਾਲੇ ਨੇ, ਗੌਤਮ ਰਿਸ਼ੀ ਨੇ। ਮੌਜ ਵਿੱਚ ਆ ਕੇ ਜੁਗਾਂ ਦੀ ਇਹ ਪਲਟੀ ਕਰਤੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹੋ ਜਿਹੀਆਂ ਰੱਬ ਰੰਗੀਆਂ ਦੇ ਕੋਲੇ, ਰੂਹਾਂ ਦੇ ਕੋਲੇ ਤੁਸੀਂ ਆਉਂਦੇ ਹੋ। ਜੇ ਫਿਰ ਬੈਠਣ ਦੀ ਜਾਚ ਨਾ ਆਈ ਭਾਈ, ਫਿਰ ਕਿਵੇਂ ਗੱਲ ਬਣੂਗੀ? ਮੌਜ ਵਿੱਚ ਸੀ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ। ਕਹਿੰਦੇ ਜਾਓ ਸਿੱਖਾ, ਪੰਜ ਦਿਨ ਦੀ ਸੇਵਾ ਤੇਰੀ ਝੋਲੀ ਪਾਈ, ਰੋਜ਼ ਦੀਵਾਨ ਵਿੱਚ ਆ ਜਾਇਆ ਕਰ, ਦੀਵਾਨ ਸੁਣਿਆ ਕਰ। ਜੇ ਦੀਵਾਨ ਸੁਣੇਗਾ ਤੇਰਾ ਭਲਾ ਹੋ ਜਾਊਗਾ। ਇੱਥੇ ਦਰਗਾਹ ਦੇ ਵਿੱਚੋਂ ਰੂਹਾਂ ਉਤਰਦੀਆਂ ਨੇ, ਉਹ ਸਾਧ ਸੰਗਤ ਜੀ ਆ ਦੁਨਿਆਵੀ ਅੱਖ ਨਾਲ ਉਹ ਦਿਖਦੀਆਂ ਨਹੀਂ ਹੈਗੀਆਂ। ਜਿਨ੍ਹਾਂ ਦੇ ਨੇਤਰ ਗਿਆਨ ਇੰਦਰੇ ਪ੍ਰਕਾਸ਼ ਨੇ, ਉਹਨਾਂ ਨੂੰ ਪਤਾ ਲੱਗਦਾ ਵੀ ਅੱਜ ਦੀਵਾਨ ਵਿੱਚ ਆਇਆ ਕੌਣ ਕੌਣ ਸੀ। ਜਦੋਂ ਜੰਗਲਾਂ ਦੇ ਵਿੱਚ ਫਿਰਦੇ ਫਿਰਦੇ ਗੁਰੂ ਨਾਨਕ ਮਰਦਾਨੇ ਨੂੰ ਕਹਿੰਦੇ ਆ, ਮਰਦਾਨਿਆ ਕੀਰਤਨ ਕਰ। ਕਹਿੰਦਾ ਸੱਚੇ ਪਾਤਸ਼ਾਹ ਆ ਜੰਗਲਾਂ ਵਿੱਚ ਕਿਹਨੇ ਸੁਣਨਾ? ਮਹਾਰਾਜ ਕਹਿੰਦੇ ਸੁਣਾਉਣ ਦੀ ਤੇਰੀ ਡਿਊਟੀ ਥੋੜੋ ਹੈ, ਤੇਰੀ ਡਿਊਟੀ ਕੀਰਤਨ ਕਰਨ ਦੀ ਹੈ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਆ ਇੱਥੇ ਵੀ ਤੇ ਦਰਗਾਹ ਦੇ ਵਿੱਚ ਵੀ ਮਹਾਰਾਜ ਕਹਿੰਦੇ ਇਹ ਕੰਮ ਆਉਂਦਾ ਭਾਈ, ਤੇ ਤੁਸੀਂ ਵੀ ਕਰ ਲਓ ਭਾਈ। ਫਿਰ ਜਿੰਨੇ ਬੈਠੇ ਹੋ, ਇਹ ਗੱਲ ਥੋੜੋ ਹੈ ਵੀ ਬਾਬਾ ਸਟੇਜ ਤੋਂ ਬੈਠਾ ਬੋਲੂਗਾ, ਇੱਧਰ ਸਾਜੀ ਬੋਲਣਗੇ, ਆਪਣਾ ਕੋਈ ਕੰਮ ਨਹੀਂ। ਇਹ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੀ ਕਿਰਪਾ ਹੈ। ਸਾਰੇ ਹੀ ਝੋਲੀ ਅੱਡ ਕੇ ਕਿਰਪਾ ਲਓ, ਤੁਸੀਂ ਵੀ ਕੀਰਤਨ ਕਰੋ ਤੇ ਮੈਂ ਵੀ ਕੀਰਤਨ ਕਰਾਂ, ਦੋਵਾਂ ਧਿਰਾਂ ਦੀਆਂ ਬੈਟਰੀਆਂ ਚਾਰਜ ਹੋ ਜਾਣ। ਗੱਜ ਕੇ ਆਖੋ ਸਤਨਾਮ ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ।
ਸ੍ਰੀ ਵਾਹਿਗੁਰੂ।
ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ।
ਓ ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ। ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ। ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ। ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ।
ਐਸਾ ਕੀਰਤਨ ਕਰ ਮਨ ਮੇਰੇ, ਐਸਾ ਕੀਰਤਨ ਕਰ ਮਨ ਮੇਰੇ,
ਐਸਾ ਕੀਰਤਨ ਕਰ ਮਨ ਮੇਰੇ, ਐਸਾ ਕੀਰਤਨ ਕਰ ਮਨ ਮੇਰੇ, ਐਸਾ ਕੀਰਤਨ ਕਰ ਮਨ ਮੇਰੇ, ਐਸਾ ਕੀਰਤਨ ਕਰ ਮਨ ਮੇਰੇ,
ਐਸਾ ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ। ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ।
ਓਏ ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ, ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ। ਓਏ ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ, ਐਸਾ ਕੀਰਤਨ ਜੀ ਕਰ ਮਨ ਮੇਰੇ, ਕਰ ਮਨ ਮੇਰੇ।
ਐਸਾ ਕੀਰਤਨ ਕਰ ਮਨ ਮੇਰੇ। ਭੁਲੇਖੇ ਚ ਨਾ ਰਹੋ ਬਈ ਸਟੇਜ ਤੇ ਸੰਤ ਬੈਠਾ ਉਹ ਕੀਰਤਨ ਕਰਦਾ ਹੈ, ਕਿਸੇ ਦੀ ਕੀ ਹਿੰਮਤ ਆ ਬਈ? ਜਦੋਂ ਦੋਵੇਂ ਆਪਸ ਵਿੱਚ ਮਿਲਾਂਗੇ ਫੇਰ ਕੀਰਤਨ ਹੋਊ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਸਟੇਜ ਵਾਲਾ ਕਹਿੰਦਾ ਰਹੇ ਮੈਂ ਤੇ ਟ੍ਰਿਪਲ ਐਮ ਏ ਐ, ਮੈਂ ਤੇ ਪੀ ਐਚ ਡੀ ਐ, ਥੱਲੇ ਵਾਲੇ ਕਹਿਣ ਬਾਬਾ ਅਸੀਂ ਤਾਂ ਅਨਪੜ੍ਹ ਹਾਂ, ਫਿਰ ਗੱਲ ਕਿਵੇਂ ਬਣੂਗੀ? ਜੇ ਸਟੇਜ ਵਾਲਾ ਕਹੇ ਮੈਂ ਅਨਪੜ੍ਹ ਐ, ਥੱਲੇ ਪੀ ਐਚ ਡੀ ਬੈਠੇ ਐ, ਥੱਲੇ ਟ੍ਰਿਪਲ ਐਮ ਏ ਵਾਲੇ ਬੈਠੇ ਐ, ਥੱਲੇ ਗ੍ਰੈਜੂਏਟ ਬੈਠੇ ਐ, ਗੱਲ ਫੇਰ ਬਣੀ ਬਣਨੀ। ਮਹਾਰਾਜ ਕਹਿੰਦੇ ਵਕਤੇ ਤੇ ਸਰੋਤੇ ਦੇ ਗੁਣ ਇੱਕੋ ਜਿਹੇ ਜਦੋਂ ਹੋ ਗਏ ਨਾ, ਫਿਰ ਸੁਣਨ ਦਾ ਵੀ ਆਨੰਦ ਆਊਗਾ ਤੇ ਫਿਰ ਸੁਣਾਉਣ ਦਾ ਵੀ ਆਨੰਦ ਆਊਗਾ। ਹੁਣ ਸ਼ਾਂਤ ਹੋਏ ਹੋ, ਹੁਣ ਗੱਲ ਸ਼ੁਰੂ ਹੋਊਗੀ, ਨਹੀਂ ਤੇ ਰੌਲਾ ਜਿਹਾ ਪਈ ਜਾਂਦਾ, ਕੋਈ ਕਿਧਰੇ ਨਹੀਂ ਤੁਰਿਆ ਜਾਂਦਾ, ਕੋਈ ਕਿਧਰੇ ਨਹੀਂ ਤੁਰਿਆ ਜਾਂਦਾ। ਆਏ ਤਾਂ ਕੀਰਤਨ ਸਰਵਣ ਕਰਨ ਵਾਸਤੇ ਆਏ, ਆਏ ਗੁਰੂ ਨਾਨਕ ਦੇ ਦਰਬਾਰ ਦੀ ਹਾਜ਼ਰੀ ਭਰਨ ਵਾਸਤੇ ਆਏ, ਫਿਰਦੇ ਟਹਿਲਦੇ ਆ ਸੰਗਦੇ ਐ ਕਿਵੇਂ ਗੱਲ ਬਣੂ? ਐ ਗੁਰੂ ਨਾਨਕ ਨੂੰ ਕਿਵੇਂ ਚੰਗਾ ਲੱਗੂਗਾ? ਸਤਿਗੁਰ ਹੋਏ ਦਇਆਲ ਤਾਂ ਸਰਧਾ ਪੂਰੀ ਐ। ਦਿਆਲੂ ਕਿਵੇਂ ਹੋਊਗਾ? ਓਏ ਰੱਬ ਦੇ ਪਿਆਰਿਓ, ਇਹ ਮਹਾਂਪੁਰਖ ਬਾਬਾ ਕਿਰਪਾਲ ਸਿੰਘ ਨੂੰ ਪੁੱਛ ਲਿਓ।